ਕੀ ਹਾਲ ਚਾਲ ਹੈ ਜੀ ਸਾਰਿਆਂ ਦਾ? ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ 'ਚ। ਜੀਰੀ ਲਈ ਤੀ ਆਪਾਂ ਵੱਢ ਪਲਾਟਾਂ 'ਚੋਂ, ਇਹ ਦੋ ਪਲਾਟ ਵੱਢੇ ਤੀ ਆਪਾਂ, ਤੇ ਨਾਲ ਹੁੰਦੀ ਮਲਚਰ ਕਰਨ ਲੱਗ ਗਏ ਪਲਾਟ। ਤਕਰੀਬਨ ਆਹ ਸਾਰਾ ਪਲਾਟ ਮਲਚਰ ਹੋ ਗਿਆ, ਇਹਦਾ ਇੱਕ ਕਿਆਰਾ ਰਹਿੰਦਾ। ਇਹ ਚੱਲਦੇ ਨੇ ਦੋ ਟਰੈਕਟਰ ਮਲਚਰ ਤੇ, 843 ਅਰ ਸਵਰਾਜ 855 ਟਰਬੋ। ਤੇ ਮਲਚਰ ਮਾਰ ਕੇ ਫਿਰ ਮਾਰਾਂਗੇ ਰੂਟਾਵੇਟਰ, ਤੇ ਫਿਰ ਦੇਖਦੇ ਆਂ, ਪਲਾਉ ਮਾਰਾਂਗੇ। ਤੁਹਾਨੂੰ ਦਿਖਾਉਂਦੇ ਆ ਸਾਰਾ ਵੀ ਕਿੱਦਾਂ ਜ਼ਮੀਨ ਤਿਆਰ ਕਰਨੀ ਆਲੂ ਵਾਲੀ। ਤੇ ਵੀਡੀਓ ਪੂਰੀ ਦੇਖਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਜਿਹੜੇ ਕੋਈ ਵੀਰ ਨਵੇਂ ਜੁੜੇ ਨੇ ਆਪਣੇ ਚੈਨਲ ਤੇ, ਚੈਨਲ ਜ਼ਰੂਰ ਸਬਸਕ੍ਰਾਈਬ ਕਰੋ। ਦਿਖਾਉਂਦੇ ਆ ਸਾਰਾ ਕੰਮਕਾਰ, ਆਲੂ ਵਾਲੀ ਜ਼ਮੀਨ ਤਿਆਰ ਕਿੱਦਾਂ ਹੁੰਦੀ ਆ, ਸਾਰਾ ਪ੍ਰੋਸੈਸ ਦਿਖਾਵਾਂਗੇ ਵੀਡੀਓ 'ਚ। ਤੇ ਆ ਹੁਣ ਆਪਾਂ ਪਹਿਲਾਂ ਸਾਰਿਆਂ ਤੋਂ ਪਹਿਲਾਂ ਮਲਚਰ ਕਰੀ ਆ, ਤੇ ਬਾਕੀ ਕੰਮ ਚੱਲ ਵੀ ਰਿਹਾ ਮਲਚਰ ਕਰਨ ਦਾ। ਆ ਦੇਖੋ, ਐਦਾਂ ਕੁਤਰਾ ਹੋ ਜਾਂਦਾ ਸਾਰੇ ਦਾ ਹੀ। ਪੂਰਾ ਟਕਾਈ ਨਾਲ ਮਲਚਰ ਕਰਨਾ ਪੈਂਦਾ, ਪੂਰਾ ਆਰਾਮ ਨਾਲ, ਕੋਈ ਕਾਹਲੀ ਨਹੀਂ, ਪੂਰੇ ਆਰਾਮ ਨਾਲ ਕਰਨਾ ਪੈਂਦਾ, ਨਹੀਂ ਫਿਰ ਪਰਾਲੀ ਲੋਟ ਨਹੀਂ ਆਉਂਦੀ ਜੇ ਆਪਾਂ ਕਾਹਲੀ ਕਰਦੇ ਆਂ। ਜਮਾਂ ਹੀ ਠੰਡੇ ਸੁਭਾਅ ਨਾਲ ਕਰਨਾ ਪੈਂਦਾ ਕੰਮ ਇਹਦਾ। ਤੇ ਉਹ ਚੱਲਦਾ ਇੱਕ ਟਰੈਕਟਰ ਆਪਣਾ, ਇੱਕ ਆਹ ਖੜਾ ਆਪਣੇ ਵਾਲਾ। ਇਹ 69 ਗੈਲ ਰੂਟਾਵੇਟਰ ਪਾਉਣ ਗਿਆ ਜੱਸੂ, ਆਉਂਦਾ ਉਹ ਰੂਟਾਵੇਟਰ ਫੇਰੂਗਾ। ਦੂਏ ਲੋ 'ਚ ਫੇਰ ਰਹੇ ਆ ਆਪਾਂ ਆਰਾਮ ਨਾਲ, ਕੋਈ ਕਾਹਲੀ ਨਹੀਂ। ਨਾਲੇ ਸਫਾਈ ਵਧੀਆ ਆਉਂਦੀ ਆ ਦੂਏ ਲੋ 'ਚ। ਚੱਲਣ ਨੂੰ ਤਾਂ ਤੀਏ ਲੋ 'ਚ ਵੀ ਚੱਲੀ ਜਾਊਗਾ, ਇਹਦਾ ਕਿਹੜਾ ਕੋਈ ਲੋਡ ਆ ਟਰੈਕਟਰ ਤੇ। ਤੇ ਕਹਿਣ ਦਾ ਮਤਲਬ ਵਧੀਆ ਕੁਤਰਾ ਹੁੰਦਾ ਜਿੰਨਾ ਹੌਲੀ ਚਲਾਵਾਂਗੇ ਆਪਾਂ। ਦੋ ਟਰੈਕਟਰਾਂ ਨਾਲ ਕੋਈ ਕੁਝ ਵੀ ਟਾਈਮ ਨਹੀਂ ਲੱਗਦਾ ਹੈਗਾ। ਦੇਖੋ ਪਿੱਛੇ ਕਿੰਨਾ ਵਧੀਆ ਕੁਤਰਾ ਹੁੰਦਾ ਏ। ਚਲਾਤਾ ਜੀ ਕੰਮ ਰੂਟਾਵੇਟਰ ਦਾ, ਮਲਚਰ ਮਾਰ ਕੇ ਇੱਧਰਲੇ ਪਲਾਟ 'ਚ ਤੇ ਪਰਲੇ ਪਲਾਟ 'ਚ ਚੱਲਦਾ ਮਲਚਰ ਦਾ ਕੰਮ। ਇੱਕ ਟਰੈਕਟਰ ਉਹ ਆਪਣਾ ਸਾਹਮਣੇ ਚੱਲਦਾ, ਇੱਕ ਉਹ ਚੱਲਦਾ ਏ ਪਰੇ। ਤੇ ਫੇਰ ਮਾਰਾਂਗੇ ਇਹਦੇ ਉੱਪਰ ਪਲਾਉ। ਦੇਖੋ, ਰੂਟਾਵੇਟਰ ਮਾਰੇ ਤੇ ਇਦਾਂ ਬਣ ਗਿਆ ਖੇਤ ਆਪਣਾ, ਪਰਾਲੀ ਵਿੱਚ ਮਿਕਸ ਹੋ ਗਈ ਮਿੱਟੀ ਦੇ। 69 ਆਪਣਾ ਪਹਿਲੇ ਮੀਡੀਅਮ ਚੱਲਦਾ ਏ। ਇਧਰੋਂ ਮੀਡੀਅਮ ਗੇਅਰ, ਇਧਰੋਂ ਪਹਿਲਾ ਗੇਅਰ, ਮੀਡੀਅਮ ਪਹਿਲੇ ਚੱਲਦਾ ਜੀ। ਤੇ ਖੇਤ ਆ ਠੀਕ ਆ, ਇਹ ਬਾਹਲਾ ਗਿੱਲਾ ਨਹੀਂ, ਇਹ ਤਿਆਰ ਹੋ ਜਾਣਾ ਆਪਣਾ ਕੱਲ੍ਹ ਤੱਕ ਜਾਂ ਪਰਸੋਂ ਤੱਕ ਹੋ ਜਾਊਗਾ। ਤੇ ਉਹ ਖੇਤ ਆਪਣਾ ਥੋੜਾ ਜਿਹਾ ਗਿੱਲਾ, ਉਹਨੂੰ ਰੂਟਾਵੇਟਰ ਮਾਰ ਕੇ ਛੱਡ ਦਾਂਗੇ ਇੱਕ ਦੋ ਦਿਨ, ਥੋੜੀ ਜਿਹੀ ਹਵਾ ਲੱਗ ਜੂਗੀ ਖੇਤ ਨੂੰ।
69 ਝੋਟੇ ਨੂੰ ਕੋਈ ਪਰਵਾਹ ਨਹੀਂ, 9 ਫੁੱਟਾ ਰੂਟਾਵੇਟਰ ਆ ਤੇ ਪਾਵਰ ਮੋਡ 'ਚ ਚੱਲਦਾ। ਲਓ ਜੀ, ਚਲਾਤਾ ਜੀ ਆਪਾਂ ਟਰੈਕਟਰ ਪਲਾਉ ਤੇ, ਤਿੰਨ ਵਾਲੇ ਤੇ 855 ਚੱਲਦਾ ਆਪਣਾ ਟਰਬੋ ਵਾਲਾ, ਜਿਹੜਾ ਆਪਾਂ ਲੈ ਕੇ ਆਏ ਸੀ। ਤੇ 69 ਖੜਾ ਆਪਣਾ ਆਹ ਰੂਟਾਵੇਟਰ ਪਾਇਆ, ਇਹ ਵੀ ਚਲਾਉਨੇ ਆ। ਮੂਹਰੇ ਮੂਹਰੇ ਮਾਰਦੇ ਆ ਰੂਟਾਵੇਟਰ, ਪਿੱਛੇ ਪਿੱਛੇ ਚੱਲੂਗਾ ਪਲਾਉ। ਤੇ ਉਹਦੇ ਮਗਰ ਪਾ ਕੇ ਲੈ ਕੇ ਆਉਂਦੇ 843 ਮਗਰ ਹੈਰੋਂ। ਹੈਰੋਂ ਮਾਰਦੇ ਆ, ਜਿਹੜਾ ਮੰਨ ਲਓ ਪਲਾਉ ਵੱਜੀ ਜਾਊਗਾ, ਹੈਰੋਂ ਮਾਰੀ ਜਾਵਾਂਗੇ ਮਗਰ ਮਗਰ। ਤੇ ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਦਿਆ ਕਰੋ, ਜੇ ਚੰਗੀ ਲੱਗਦੀ ਆ ਕਮੈਂਟ ਵੀ ਕਰਿਆ ਕਰੋ ਤੇ ਆਪਣੇ ਚੈਨਲ ਨੂੰ ਸਪੋਰਟ ਕਰੋ। ਤੇ ਆਪਾਂ ਖੇਤੀਬਾੜੀ ਦੀਆਂ ਵੀਡੀਓ ਪਾਉਂਦੇ ਰਹਿੰਦੇ ਆ। ਪੂਰੇ ਆਰਾਮ ਨਾਲ ਚੱਲਦਾ। ਮੰਨ ਲਓ ਆਪਾਂ ਜਦ ਹਲਕਾ ਜਿਹਾ ਪੀਲਕਾ ਜਿਹਾ ਨਿਕਲਦਾ, ਉੱਥੇ ਕੁ ਚਲਾ ਰਹੇ ਹਾਂ। ਜ਼ਿਆਦਾ ਡੂੰਘਾ ਵੀ ਨਹੀਂ, ਜ਼ਿਆਦਾ ਮੰਨ ਲਓ ਹੋਛਾ ਜਿਹਾ ਵੀ ਨਹੀਂ ਹੈਗਾ, ਪੂਰਾ ਸਹੀ ਚੱਲ ਰਿਹਾ। ਪਰਾਲੀ ਵਿੱਚ ਦੱਬੀ ਜਾਂਦੀ ਆ, ਮਿੱਟੀ ਜਦੋਂ ਪਲਟਦੀ ਆ ਨਾ, ਵਿੱਚ ਪਰਾਲੀ ਦੱਬੀ ਜਾਂਦੀ ਆ, ਉਹ ਹਿਸਾਬ ਨਾਲ ਸੈੱਟ ਕਰਤੇ ਆਪਾਂ ਪਲੋ, ਲਿਫਟ ਬੰਨ੍ਹੀ ਹੋਈ ਆ, ਪੂਰਾ ਸਹੀ ਚੱਲਦਾ ਟਰੈਕਟਰ। ਲਓ ਜੀ, ਚੱਲਦਾ ਜੀ ਕੰਮ ਵਾਹੀ ਦਾ, ਆਲੂਆਂ ਲਈ ਕਰ ਰਹੇ ਹਾਂ ਜ਼ਮੀਨ ਤਿਆਰ। ਕੱਲ੍ਹ ਆਪਾਂ ਮਲਚਰ ਮਾਰਤਾ ਸੀ ਸਾਰੇ ਖੇਤਾਂ 'ਚ ਤੇ ਪਲਾਉ ਵੀ ਮਾਰਤਾ ਸੀ। ਰਾਤ 2-2:30 ਵਜੇ ਟਰੈਕਟਰ ਰੋਕੇ ਨੇ ਤੇ ਪਰਲੇ ਪਲਾਟ 'ਚ ਹੈਰੋਂ ਵੱਜ ਗਈ। ਇਹ 'ਚ ਮਾਰਦੇ ਆ ਕੇਰਾਂ ਕੇਰਾਂ ਹੈਰੋਂ ਤੇ ਖੇਤ ਨੇ ਹਲੇ ਕਾਫੀ ਗਿੱਲੇ। ਪਰਲਾ ਖੇਤ ਹਲੇ ਸੁੱਕਾ ਏ, ਉਹ ਦੇਖਦੇ ਆ, ਉਹ 'ਚ ਦੋ ਗੇਲ ਹੈਰੋਂ ਵੱਜ ਗਈ ਤੇ ਹੁਣ ਸੁਹਾਗਾ ਮਾਰਦੇ ਆ ਉਹਦੇ ਦੋ ਵਾਰ, ਤੇ ਉਸ ਤੋਂ ਬਾਅਦ ਫੇਰ ਹੈਰੋਂ ਨਾਲ ਵੱਢਾਂਗੇ ਇੱਕ ਦੋ ਵਾਰ। ਬਾਕੀ 843 ਗੈਲ ਪਾਈ ਨਾ, 10-10 ਦੀ ਹੈਰੋਂ, ਪੂਰੀ ਵਧੀਆ ਖਿਚਾਈ ਕਰਦਾ ਏ। ਥੋੜ੍ਹੀ ਘੱਟ ਗਲੀ ਕਰਕੇ ਹੈਰੋਂ ਖੋਲ੍ਹੀਆਂ ਹੋਈਆਂ ਨੇ, ਉਹ ਹਿਸਾਬ ਨਾਲ ਇਹ ਬਾਹਲੀਆਂ ਜ਼ਿਆਦਾ ਖੋਲ੍ਹੀਆਂ ਨਹੀਂ ਹੋਈਆਂ ਹੈਰੋਂ। ਆਪਾਂ ਤਾਂ ਬਸ ਮਿੱਟੀ ਬਰੀਕ ਕਰਨੀ ਆ, ਜਿਹੜੀ ਡਲੀ ਆ ਉਹ ਬਰੀਕ ਹੋ ਜਾਣ ਡਲੇ ਨੇ ਜਿਹੜੇ ਪਲਾਉ ਦੇ ਪੱਟੇ ਹੋਏ ਨੇ। ਕਰਨ ਲੱਗ ਗਏ ਜੀ ਦੂਰ ਆਪਾਂ ਖੇਤ, ਕੇਰਾਂ ਕੇਰਾਂ ਪਹਿਲਾਂ ਵਾਹਤੀ ਸੀ, ਹੁਣ ਦੂਰ ਨੂੰ ਚੱਲਦੀਆਂ ਹੈਰੋ। ਹੁਣ ਆਪਾਂ ਪਾ ਲਈ 855 ਮਗਰ ਹੈਰੋਂ, ਤੇ ਪਹਿਲਾਂ 843 ਮਗਰ ਚੱਲਦੀ ਸੀ, ਉਹਦੇ ਗੈਲ ਪਾਤਾ ਆਪਾਂ ਸੁਹਾਗਾ, ਤੇ ਮਗਰ ਮਗਰ ਸੁਹਾਗਾ ਫੇਰੀ ਜਾਂਦੇ ਆ।
ਉਹ ਚੱਲਦਾ ਸਾਹਮਣੇ 43। ਦੇਖੋ ਇਦਾਂ ਦੀ ਜ਼ਮੀਨ ਬਣਦੀ ਆ। ਡਾਕਰ ਜ਼ਮੀਨ ਕਰਕੇ ਡਲੀ ਬਹੁਤ ਛੇਤੀ ਪੱਕਦੀ ਆ। ਇਹ ਗਿੱਲੀ ਗਿੱਲੀ ਉਹ ਮਲਣੀ ਪੈਂਦੀ ਆ ਸੁਹਾਗੇ ਨਾਲ, ਤਾਂ ਕਿਤੇ ਜਾ ਕੇ ਜ਼ਮੀਨ ਤਿਆਰ ਹੋਊਗੀ। 69 ਖੜਾ ਆਪਣਾ ਮੋਟਰ ਦੀ ਤੇ ਇਹਨੂੰ ਇਹ ਚਲਾਉਣੇ ਆ ਐਤਕੀ ਜ਼ਿਆਦਾ 855 ਨੂੰ ਹੈ। ਬਹੁਤ ਜ਼ੋਰ ਮਾਰਦਾ ਟਰੈਕਟਰ ਇਹ ਵੀ, ਟਰਬੋ ਆ ਇਹ। ਦੂਜੇ ਹਾਈ 'ਚ ਚੱਲਦਾ, ਦੂਜੇ ਹਾਈ 'ਚ 1400 ਚੱਕਰ ਤੇ 10-10 ਦੀ ਹੈਰੋਆਂ ਮਗਰ। ਕੋਈ ਪਰਵਾਹ ਨਹੀਂ ਝੋਟੇ ਨੂੰ। ਰੇਡੀਅਲ ਟਾਇਰ ਪਾਏ ਹੋਏ ਨੇ 16 ਦੇ, 17 ਜਿੰਨੇ ਚੌੜੇ ਨੇ, ਕੋਈ ਧੂੰਆਂ ਨਹੀਂ ਦਿਖਾਉਂਦਾ। ਪੂਰਾ ਸੈੱਟ ਟਰੈਕਟਰ ਆ, ਪੂਰਾ ਵਧੀਆ ਜ਼ੋਰ ਮਾਰਦਾ। ਹੁਣ ਬਿਠਾਤਾ ਜੀ ਆਪਾਂ ਜੱਗੀ ਵੀਰਾ, ਕਹਿੰਦਾ ਜਿਹੜਾ ਟਰੈਕਟਰ ਲੈ ਕੇ ਆਇਆ ਉਹਦੀ ਟਰਾਈ ਲੈਣੀ ਆ। ਮੈਂ ਕਹਿੰਦਾ ਦੇਖਣਾ ਚਲਾ ਕੇ ਵੀ ਕਿੰਨਾ ਕੁ ਜ਼ੋਰ ਮਾਰਦਾ। ਮੈਂ ਕਿਹਾ ਵੀ ਜ਼ਰੂਰ ਲੈ ਟਰਾਈ। ਉਹ ਦੇਖੋ ਸਾਹਮਣੇ ਚਲਾ ਰਿਹਾ ਏ, ਇਹਦੇ ਤੋਂ ਪੁੱਛਾਂਗੇ ਵੀ ਕਿੰਨਾ ਕੁ ਜ਼ੋਰ ਮਾਰਦਾ, ਕੀ ਗੱਲਬਾਤ ਆ। ਹੁਣ ਇਹ ਟਰੈਕਟਰ ਆਪਣਾ ਦੂਜੇ ਹਾਈ 'ਚ ਆਉਂਦਾ 1200-1300 ਚੱਕਰ ਤੇ। ਦੇਖੋ ਤੋਰਾ ਨਾਲੇ ਟਰੈਕਟਰ ਦਾ, ਨਾਲੇ ਕੋਈ ਲੋਡ ਨਹੀਂ ਟਰੈਕਟਰ ਤੇ, ਤੇ ਟਰਬੋ ਕਰਕੇ ਇੰਨਾ ਸੈੱਟ ਟਰੈਕਟਰ ਮਿਲਿਆ ਪੂਰਾ ਵਧੀਆ। ਕਹਿਣ ਦਾ ਮਤਲਬ ਪੂਰਾ ਸੈੱਟ ਆ ਟਰੈਕਟਰ। ਉਧਰ ਆਪਣਾ 43 ਚੱਲਦਾ ਸੁਹਾਗੇ ਨੂੰ, ਸਿੰਮੂ ਲੱਗਿਆ ਹੋਇਆ ਫੇਰਨ। ਬਸ ਉਹ ਪਰਲੇ ਪਲਾਟ 'ਚ ਮਾਰਾਂਗੇ ਇਕੱਲਾ ਸੁਹਾਗਾ। ਉਧਰ ਦੋ ਗੇਲ ਹੈਰੋਂ ਵੱਜੀ ਹੋਈ ਆ ਤੇ ਹਲ ਤਾਂ ਸ਼ੁਰੂਆਤ ਹੋਈ ਆ ਜ਼ਮੀਨ ਤਿਆਰ ਕਰਨ ਦੀ। ਕਾਫੀ ਗੇਲ ਵਾਹੁਣੀ ਪਊਗੀ ਤਾਂ ਕਿਤੇ ਜਾ ਕੇ ਬਣਨਾ ਖੇਤ ਪੂਰਾ ਸ਼ੱਕਰ ਵਰਗਾ, ਆਲੂਆਂ ਨੂੰ ਤਿਆਰ। ਆਪਾਂ ਬਹਿਨੇ ਆ ਸੁਹਾਗੇ ਵਾਲੇ ਟਰੈਕਟਰ ਤੇ।
ਹਾਂਜੀ, ਇੱਧਰਲੇ ਖੇਤ 'ਚ ਆਪਾਂ ਮਾਰਤਾ ਸੁਹਾਗਾ, ਤੇ ਜਿਹੜੇ ਖੇਤ 'ਚ ਆਪਾਂ ਹੈਰੋ ਮਗਰ ਸੁਹਾਗਾ ਮਾਰਿਆ ਸੀ, ਉਹ 'ਚ ਉਹੀ ਖੇਤ 'ਚ ਦੁਬਾਰਾ ਹੈਰੋ ਮਾਰਨ ਲੱਗ ਗਏ। ਚੱਲਦਾ ਟਰੈਕਟਰ, ਬਸ ਇੱਕ ਹਲਾਈ ਰਹਿੰਦੀ ਆ। ਫਿਰ ਇਹਨੂੰ ਕੱਲ੍ਹ ਨੂੰ ਸ਼ਾਮ ਨੂੰ ਦੇਖਾਂਗੇ, ਸੁਹਾਗਾ ਮਾਰਾਂਗੇ ਜਾਂ ਜਿਹੜਾ ਵੀ ਕੁਛ ਕਰਨਾ। ਇਹਨੂੰ ਧੁੱਪਾਂ ਲੱਗਣ ਦੇਵਾਂਗੇ ਖੇਤ ਨੂੰ, ਤੇ ਗਿੱਲਾ ਬਹੁਤ ਜ਼ਿਆਦਾ ਏ। ਤੇ ਵਾਹੀ ਕਾਫੀ ਹੋ ਜਾਣੀ ਆ, ਤਾਂ ਜਾ ਕੇ ਕਿਤੇ ਖੇਤ ਤਿਆਰ ਹੋਊਗਾ। ਜੱਸੂ ਚਲਾ ਰਿਹਾ ਏ। ਤੇ ਬਸ ਨਿਬੇੜ ਕੇ ਕੰਮ ਫਿਰ ਸੰਦ ਲਾਉਨੇ ਆ ਟਿਕਾਣੇ ਤੇ, ਤੇ ਫਿਰ ਜਾਂਦੇ ਆ ਮੰਡੀ 'ਚ। ਮੰਡੀ ਜਾ ਕੇ ਵੀ ਆਪਾਂ ਤੁਹਾਨੂੰ ਦਿਖਾਉਨੇ ਆ ਵੀ ਕੀ ਹਾਲ ਹੀਲਾ ਮੰਡੀਆਂ 'ਚ ਤੇ ਕੀ ਕਰ ਰਹੇ ਨੇ ਹਲੇ, ਸਾਰੀ ਗੱਲਬਾਤ ਕਰਾਂਗੇ। ਵੀਡੀਓ ਨਾਲ ਬਣੇ ਰਹੋ, ਵੱਧ ਤੋਂ ਵੱਧ ਸਪੋਰਟ ਕਰੋ ਤੇ ਹਰ ਰੋਜ਼ ਨਵੀਆਂ ਵੀਡੀਓ ਲੈ ਕੇ ਆਉਂਦੇ ਰਹਾਂਗੇ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਧੰਨਵਾਦ ਜੀ।